ਤਾਂ ਦੋਸਤੋ, ਚਿੱਟਾ ਰੰਗ ਵੈਸੇ ਤਾਂ ਸਾਰਿਆਂ ਦਾ ਮਨ ਭਾਉਂਦਾ ਰੰਗ ਆ, ਪਰ ਚਿੱਟੇ ਰੰਗ ਦੇ ਜਿਹੜੇ ਜਾਨਵਰ ਨੇ ਉਹ ਬਹੁਤ ਹੀ ਜ਼ਿਆਦਾ ਅਦਭੁਤ ਹੁੰਦੇ ਨੇ। ਤੁਸੀਂ ਹੁਣ ਤੱਕ ਸਿਰਫ ਚਿੱਟੇ ਰੰਗ ਦੇ ਪੋਮੇਰੀਅਨ ਡੌਗ ਦੇਖੇ ਹੋਣਗੇ, ਪਰ ਕੀ ਤੁਸੀਂ ਜਾਣਦੇ ਹੋ ਕਿ ਚਿੱਟੇ ਰੰਗ ਦੇ ਸ਼ੇਰ, ਜਿਰਾਫ ਤੇ ਹੋਰ ਵੀ ਕਈ ਤਰ੍ਹਾਂ ਦੇ ਅਜਿਹੇ ਜਾਨਵਰ ਨੇ ਜਿਹੜੇ ਚਿੱਟੇ ਰੰਗ ਦੇ ਪਾਏ ਜਾਂਦੇ ਨੇ? ਜੰਗਲ ਵਿੱਚ ਕਈ ਤਰ੍ਹਾਂ ਦੇ ਤੇ ਕਈ ਰੰਗਾਂ ਦੇ ਜਾਨਵਰ ਪਾਏ ਜਾਂਦੇ ਨੇ, ਜਿਹੜੇ ਕਿ ਆਪਣੀਆਂ ਖਾਸ ਖੂਬੀਆਂ ਤੇ ਰੰਗ ਕਰਕੇ ਵੀ ਜਾਣੇ ਜਾਂਦੇ ਨੇ। ਪਰ ਜੰਗਲ ਵਿੱਚ ਕੁਝ ਕੁ ਅਜਿਹੇ ਬੇਰੰਗ ਜਾਨਵਰ ਵੀ ਹੁੰਦੇ ਨੇ ਜਿਹੜੇ ਕਿ ਆਪਣੀ ਵਿਸ਼ੇਸ਼ ਖੂਬੀ ਕਰਕੇ ਇੱਕ ਅਲੱਗ ਪਹਿਚਾਣ ਬਣਾ ਕੇ ਰੱਖਦੇ ਨੇ। ਤਾਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅਜਿਹੇ ਹੀ ਪੰਜ ਜਾਨਵਰਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹਨਾਂ ਵਿੱਚ ਨੰਬਰ ਪੰਜ ਤੇ ਆਉਂਦਾ ਚਿੱਟਾ ਕਾਂ। ਹੁਣ ਤੱਕ ਤੁਸੀਂ ਕਾਲੇ ਕਾਂ ਬਾਰੇ ਤਾਂ ਸੁਣਿਆ ਹੋਵੇਗਾ ਤੇ ਕਾਲਾ ਕਾਂ ਦੇਖਿਆ ਵੀ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਚਿੱਟੇ ਕਾਂ ਵੀ ਹੁੰਦੇ ਨੇ? ਇਹਨਾਂ ਕਾਵਾਂ ਨੂੰ ਅਲਬਾਈਨੋ ਕਾਂ ਵੀ ਕਿਹਾ ਜਾਂਦਾ। ਇਹ ਦਿਖਣ ਵਿੱਚ ਤਾਂ ਆਮ ਕਾਂ ਦੇ ਵਰਗੇ ਹੀ ਹੁੰਦੇ ਨੇ, ਪਰ ਇਹਨਾਂ ਦਾ ਰੰਗ ਚਿੱਟਾ ਹੁੰਦਾ ਹੈ ਤੇ ਇਹਨਾਂ ਦੇ ਪੈਰ ਜਿਹੜੇ ਨੇ ਉਹ ਹਲਕੇ ਗੁਲਾਬੀ ਰੰਗ ਦੇ ਹੁੰਦੇ ਨੇ ਤੇ ਇਹਨਾਂ ਦੀ ਚੁੰਝ ਵੀ ਹਲਕੀ ਗੁਲਾਬੀ ਰੰਗ ਦੀ ਹੁੰਦੀ ਆ। ਤੇ ਇਹ ਕਾਂ ਨੇ ਜਿਹੜੇ ਇਹ ਦਿਖਣ ਵਿੱਚ ਆਮ ਕਾਂ ਦੇ ਵਰਗੇ ਹੀ ਹੁੰਦੇ ਨੇ ਤੇ ਇਹ ਖਾਣਾ ਵੀ ਉਹਨਾਂ ਵਾਂਗ ਹੀ ਖਾਂਦੇ ਨੇ। ਪਰ ਇਹ ਕਾਂ ਧੁੱਪ ਵਿੱਚ ਬਹੁਤ ਘੱਟ ਦਿਖਾਈ ਦਿੰਦੇ ਨੇ, ਕਿਉਂਕਿ ਧੁੱਪ ਵਿੱਚ ਇਹਨਾਂ ਨੂੰ ਅਲਰਜੀ ਹੁੰਦੀ ਹੈ ਤੇ ਇਹ ਕਾਵਾਂ ਨੂੰ ਘਰਾਂ ਵਿੱਚ ਪਾਲਤੂ ਵੀ ਰੱਖਿਆ ਜਾਂਦਾ। ਨੰਬਰ ਚਾਰ ਤੇ ਆਉਂਦਾ ਚਿੱਟਾ ਮਗਰਮੱਛ। ਤੁਸੀਂ ਹੁਣ ਤੱਕ ਕਾਲੇ ਤੇ ਹਲਕੇ ਗ੍ਰੇ ਰੰਗ ਦੇ ਮਗਰਮੱਛ ਬਾਰੇ ਤਾਂ ਸੁਣਿਆ ਹੋਵੇਗਾ, ਪਰ ਚਿੱਟੇ ਮਗਰਮੱਛ ਬਾਰੇ ਤੁਸੀਂ ਸ਼ਾਇਦ ਹੀ ਸੁਣਿਆ ਹੋਵੇ ਤੇ ਸ਼ਾਇਦ ਹੀ ਦੇਖਿਆ ਹੋਵੇ, ਪਰ ਇਹ ਬਹੁਤ ਜ਼ਿਆਦਾ ਰੇਅਰ ਹੁੰਦੇ ਨੇ। ਚਿੱਟੇ ਮਗਰਮੱਛ ਦਾ ਰੰਗ ਨੱਕ ਤੋਂ ਲੈ ਕੇ ਪੂਛ ਤੱਕ ਬਿਲਕੁਲ ਚਿੱਟਾ ਹੁੰਦਾ ਤੇ ਜਿੱਥੇ ਕਿ ਆਮ ਮਗਰਮੱਛ ਦਾ ਰੰਗ ਕਾਲਾ ਤੇ ਉਸ ਦੀਆਂ ਅੱਖਾਂ ਵੀ ਕਾਲੀਆਂ ਹੁੰਦੀਆਂ ਨੇ, ਉੱਥੇ ਹੀ ਇਸ ਮਗਰਮੱਛ ਦੀਆਂ ਅੱਖਾਂ ਹਲਕੇ ਗੁਲਾਬੀ ਰੰਗ ਦੀਆਂ ਹੁੰਦੀਆਂ ਨੇ। ਇਹਨਾਂ ਮਗਰਮੱਛਾਂ ਨੂੰ ਦੇਖ ਕੇ ਅਜਿਹਾ ਲੱਗਦਾ ਜਿਵੇਂ ਇਹਨਾਂ ਨੂੰ ਚਿੱਟਾ ਰੰਗ ਕੀਤਾ ਹੋਵੇ ਤੇ ਇਸ ਮਗਰਮੱਛ ਦੀ ਦੇਖਭਾਲ ਆਮ ਮਗਰਮੱਛ ਨਾਲੋਂ ਜ਼ਿਆਦਾ ਕਰਨੀ ਪੈਂਦੀ ਹੈ। ਇਹਨਾਂ ਮਗਰਮੱਛਾਂ ਦੀ ਚਮੜੀ ਆਮ ਮਗਰਮੱਛਾਂ ਤੋਂ ਬਹੁਤ ਜ਼ਿਆਦਾ ਨਾਜ਼ੁਕ ਹੁੰਦੀ ਆ ਤੇ ਇਹਨਾਂ ਮਗਰਮੱਛਾਂ ਦੀ ਦੇਖਭਾਲ ਇਸ ਕਰਕੇ ਵੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਕਿਉਂਕਿ ਇਹਨਾਂ ਦੀ ਸੰਖਿਆ ਦੁਨੀਆ ਵਿੱਚ ਹੁਣ ਬਹੁਤ ਘੱਟ ਆ। ਤੁਹਾਨੂੰ ਦੱਸ ਦਈਏ ਕਿ ਅਲਬਾਈਨੋ ਇੱਕ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ ਜਿਹਦੇ ਨਾਲ ਕਿ ਜਾਨਵਰਾਂ ਦੇ ਵਿੱਚ ਪਿਗਮੈਂਟਸ ਦੀ ਕਮੀ ਹੋ ਜਾਂਦੀ ਹੈ, ਜਿਹਦੇ ਕਰਕੇ ਕਿ ਉਹਨਾਂ ਦਾ ਰੰਗ ਸਫੈਦ ਹੋਣ ਲੱਗ ਜਾਂਦਾ ਤੇ ਜਾਨਵਰਾਂ ਦੀਆਂ ਪਲਕਾਂ ਵੀ ਹਲਕੇ ਗੁਲਾਬੀ ਰੰਗ ਦੀਆਂ ਹੋ ਜਾਂਦੀਆਂ। ਤੇ ਇਹ ਬਿਮਾਰੀ ਸਿਰਫ ਜਾਨਵਰਾਂ ਵਿੱਚ ਹੀ ਨਹੀਂ ਬਲਕਿ ਇਨਸਾਨਾਂ ਵਿੱਚ ਵੀ ਹੁੰਦੀ ਹੈ, ਜਿਹਦੇ ਵਿੱਚ ਕਿ ਇਨਸਾਨ ਦਾ ਸਰੀਰ ਜ਼ਰੂਰਤ ਨਾਲੋਂ ਜ਼ਿਆਦਾ ਗੋਰਾ ਮਤਲਬ ਕਿ ਚਿੱਟਾ ਹੋਣ ਲੱਗ ਜਾਂਦਾ ਤੇ ਇਨਸਾਨਾਂ ਵਿੱਚ ਇਸ ਬਿਮਾਰੀ ਨੂੰ ਫਲਹੈਰੀ ਵੀ ਕਿਹਾ ਜਾਂਦਾ। ਅੱਗੇ ਨੰਬਰ ਤਿੰਨ ਤੇ ਆਉਂਦਾ ਚਿੱਟਾ ਹਾਥੀ। ਚਿੱਟੇ ਹਾਥੀ ਨੂੰ ਕੁਝ ਕੁ ਸਮਾਂ ਪਹਿਲਾਂ ਤਾਮਿਲਨਾਡੂ ਦੀਆਂ ਸੜਕਾਂ ਤੇ ਦੇਖਿਆ ਗਿਆ ਸੀ, ਜਿੱਥੇ ਕਿ ਉਸ ਨੂੰ ਇੱਕ ਝਾਕੀ ਵਿੱਚ ਲਿਜਾਇਆ ਜਾ ਰਿਹਾ ਸੀ। ਇਸ ਵੀਡੀਓ ਨੂੰ ਦੇਖ ਕੇ ਕਈ ਲੋਕਾਂ ਦਾ ਕਹਿਣਾ ਸੀ ਕਿ ਇਸ ਹਾਥੀ ਨੂੰ ਪੇਂਟ ਕੀਤਾ ਗਿਆ ਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਚਿੱਟਾ ਹਾਥੀ ਬਿਲਕੁਲ ਚਿੱਟਾ ਨਹੀਂ ਹੁੰਦਾ, ਇਹ ਹਲਕੇ ਬਰਾਊਨ ਕਲਰ ਦਾ ਹੁੰਦਾ ਤੇ ਜਦੋਂ ਇਹ ਹਾਥੀ ਗਿੱਲਾ ਹੋ ਜਾਂਦਾ ਤਾਂ ਉਦੋਂ ਇਹ ਹਲਕੇ ਪਿੰਕ ਰੰਗ ਦਾ ਹੋ ਜਾਂਦਾ। ਹਿੰਦੂ ਧਰਮ ਅਨੁਸਾਰ ਇਹ ਹਾਥੀ ਭਗਵਾਨ ਇੰਦਰ ਦਾ ਵਾਹਨ ਹੈ ਤੇ ਇਸ ਦਾ ਨਾਮ ਐਰਾਵਤ ਹੈ। ਜੇ ਆਪਾਂ ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਚਿੱਟਾ ਹਾਥੀ ਇੱਕ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਤੇ ਇਸ ਦੀ ਪੂਜਾ ਕੀਤੀ ਜਾਂਦੀ ਹੈ। ਨੰਬਰ ਦੋ ਤੇ ਆਉਂਦਾ ਚਿੱਟਾ ਜਿਰਾਫ।
ਕੈਨੀਆ ਵਿੱਚ ਪਾਇਆ ਜਾਣ ਵਾਲਾ ਇਹ ਜਿਰਾਫ ਦੁਨੀਆ ਦਾ ਸਭ ਤੋਂ ਅਦਭੁਤ ਜਾਨਵਰ ਆ, ਕਿਉਂਕਿ ਸਾਰੀ ਦੁਨੀਆ ਵਿੱਚ ਇਹ ਚਿੱਟਾ ਜਿਰਾਫ ਸਿਰਫ ਇਕੱਲਾ ਹੀ ਆ, ਕਿਉਂਕਿ ਇਸ ਦੀ ਫੈਮਿਲੀ ਦੇ ਦੋ ਮੈਂਬਰਾਂ ਨੂੰ ਸ਼ਿਕਾਰੀਆਂ ਵੱਲੋਂ ਮਾਰ ਦਿੱਤਾ ਗਿਆ ਤੇ ਇਸ ਜਿਰਾਫ ਨੂੰ ਬਚਾਉਣ ਲਈ ਇਸ ਦੀ ਬਾਡੀ ਵਿੱਚ G P S track fit ਕੀਤਾ ਹੋਇਆਗਾ। ਸਭ ਤੋਂ ਪਹਿਲਾਂ ਚਿੱਟੇ ਜਿਰਾਫ ਨੂੰ ਦੋ ਹਜ਼ਾਰ ਸੋਲਾਂ ਵਿੱਚ ਦੇਖਿਆ ਗਿਆ ਸੀ ਤੇ ਉਸ ਤੋਂ ਬਾਅਦ ਇਹ ਖਬਰ ਪੂਰੀ ਅੱਗ ਵਾਂਗ ਫੈਲ ਗਈ ਸੀ ਤੇ ਉਸ ਤੋਂ ਬਾਅਦ ਸ਼ਿਕਾਰੀਆਂ ਨੇ ਇਸ ਜਿਰਾਫ ਦੇ ਦੋ ਮੈਂਬਰਾਂ ਨੂੰ ਮਾਰ ਦਿੱਤਾ ਸੀ। ਨੰਬਰ ਇੱਕ ਤੇ ਆਉਂਦਾ ਚਿੱਟਾ ਸ਼ੇਰ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸ਼ੇਰ ਬਾਰੇ ਤਾਂ ਹਰ ਕੋਈ ਜਾਣਦਾ, ਪਰ ਤੁਸੀਂ ਸ਼ਾਇਦ ਹੀ ਪਹਿਲਾਂ ਚਿੱਟੇ ਸ਼ੇਰ ਬਾਰੇ ਸੁਣਿਆ ਹੋਵੇ। ਇਹਨਾਂ ਚਿੱਟੇ ਸ਼ੇਰਾਂ ਨੂੰ ਜੰਗਲਾਂ ਵਿੱਚ ਨਹੀਂ ਬਲਕਿ ਜ਼ੂ ਵਿੱਚ ਹੀ ਦੇਖਿਆ ਜਾ ਸਕਦਾ ਤੇ ਇਹਨਾਂ ਸ਼ੇਰਾਂ ਦਾ ਰੰਗ ਵੀ ਪਿਗਮੈਂਟੇਸ਼ਨ ਦੀ ਵਜ੍ਹਾ ਕਰਕੇ ਹੀ ਚਿੱਟਾ ਹੁੰਦਾ। ਸਭ ਤੋਂ ਪਹਿਲਾਂ ਚਿੱਟੇ ਸ਼ੇਰ ਨੂੰ ਉੱਨੀ ਸੌ ਅਠੱਤੀ ਵਿੱਚ ਦੇਖਿਆ ਗਿਆ ਸੀ ਤੇ ਪਰ ਉੱਨੀ ਸੌ ਸੱਤਰ ਤੱਕ ਇਹਨਾਂ ਦੀ ਗਿਣਤੀ ਸਿਰਫ ਤਿੰਨ ਹੀ ਰਹਿ ਗਈ ਸੀ। ਇਸ ਕਰਕੇ ਇਹਨਾਂ ਨੂੰ ਜ਼ੂ ਵਿੱਚ ਰੱਖ ਕੇ ਇਹਨਾਂ ਦੀ ਦੇਖਭਾਲ ਕੀਤੀ ਗਈ ਤੇ ਹੁਣ ਇਹਨਾਂ ਦੀ ਸੰਖਿਆ ਲਗਭਗ ਪੰਜ ਸੌ ਹੋ ਗਈ ਹੈ। ਸਾਊਥ ਅਫਰੀਕਾ ਵਿੱਚ ਇਹਨਾਂ ਸ਼ੇਰਾਂ ਨੂੰ ਲੀਡਰਸ਼ਿਪ ਤੇ ਪ੍ਰਾਈਡ ਦਾ ਪ੍ਰਤੀਕ ਮੰਨਿਆ ਜਾਂਦਾ। ਸੋ ਦੋਸਤੋ, ਇਹਨਾਂ ਜਾਨਵਰਾਂ ਬਾਰੇ ਤੁਹਾਡਾ ਕੀ ਕਹਿਣਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਇਹਨਾਂ ਜਾਨਵਰਾਂ ਵਿੱਚੋਂ ਕਿਹੜਾ ਜਾਨਵਰ ਤੁਹਾਨੂੰ ਸਭ ਤੋਂ ਵਧੀਆ ਲੱਗਿਆ ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇਕਰ ਅਜਿਹੀਆਂ ਹੀ ਵੀਡੀਓ ਤੁਸੀਂ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਲਿਓ ਜੀ।